ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਵੇਰੇ ਤੜਕਸਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਗ੍ਰਿਫਤਾਰੀ ਤੋਂ ਬਾਅਦ, ਉਹਨਾਂ ਨੂੰ ਡਿਟੇਨ ਕਰਨ ਤੋਂ ਬਾਅਦ ਹੁਣ ਪੰਜਾਬ ਪੁਲਿਸ ਨੇ ਜਿੱਥੇ ਵੱਡੀਆਂ ਕਾਰਵਾਈਆਂ ਸ਼ੁਰੂ ਕੀਤੀਆਂ ਨੇ, ਤਾਂ ਉੱਥੇ ਕਿਸਾਨਾਂ ਨੇ ਵੀ ਵੱਡੀਆਂ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਨੇ, ਜਿੱਥੇ ਕਿ ਭਾਨਾ ਸਿੱਧੂ ਨੂੰ ਵੀ ਘਰ ਦੇ ਵਿੱਚ ਡਿਟੇਨ ਕੀਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਇੱਕ ਵਾਰ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਰਹੇ ਸਨ ਇੱਕ ਇਕੱਠ ਦੇ ਵਿੱਚ ਸ਼ਾਮਲ ਹੋਣ ਦੇ ਲਈ, ਉਸ ਸਮੇਂ ਵੀ ਉਹਨਾਂ ਨੂੰ ਇਸੇ ਤਰ੍ਹਾਂ ਹੀ ਗ੍ਰਿਫਤਾਰ ਕੀਤਾ ਗਿਆ ਸੀ, ਇੱਕ ਦਿਨ ਲਈ ਡਿਟੇਨ ਕੀਤਾ ਗਿਆ ਸੀ। ਤੇ ਹੁਣ ਇੱਕ ਵਾਰ ਫਿਰ ਤੋਂ ਭਾਨਾ ਸਿੱਧੂ ਨੂੰ ਵੀ ਘਰ ਦੇ ਵਿੱਚ ਡਿਟੇਨ ਕਰ ਦਿੱਤਾ ਗਿਆ। ਤੇ ਦੂਜੇ ਪਾਸੇ ਲੱਖਾ ਸਿਧਾਣਾ ਨੇ ਇਸ ਮਾਮਲੇ ਤੇ ਜਗਜੀਤ ਸਿੰਘ ਡੱਲੇਵਾਲ ਦੀ ਗ੍ਰਿਫਤਾਰੀ ਤੋਂ ਬਾਅਦ, ਉਹਨਾਂ ਨੂੰ ਡਿਟੇਨ ਕਰਨ ਤੋਂ ਬਾਅਦ ਗੁੱਸੇ ਦੇ ਵਿੱਚ ਆ ਕੇ ਸਰਕਾਰ ਦੀ, ਪ੍ਰਸ਼ਾਸਨ ਦੀ ਲਾਹ ਕੀਤੀ ਤੇ ਉੱਥੇ ਹੀ ਉਹਨਾਂ ਕਿਹਾ ਕਿ ਇਹ ਕਿਹੜੀ ਆਜ਼ਾਦੀ ਹੈ ਜਿੱਥੇ ਕਿ ਰੋਸ ਪ੍ਰਦਰਸ਼ਨ ਵੀ ਨਹੀਂ ਕਰਨ ਦਿੱਤਾ ਜਾ ਰਿਹਾ। ਤੇ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਬਾਰੇ ਇੱਕ ਬੁਰੀ ਖਬਰ ਵੀ ਹੈ ਕਿ ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਬੇਸ਼ੱਕ ਡਿਟੇਨ ਕੀਤਾ ਗਿਆ, ਉਹ ਜਿੱਥੇ ਵੀ ਹੋਣ ਉਹਨਾਂ ਦਾ ਮਰਨ ਵਰਤ ਜਾਰੀ ਰਹੇਗਾ। ਤੇ ਇਹ ਉਹਨਾਂ ਦੇ ਗ੍ਰਿਫਤਾਰੀ ਤੋਂ ਬਾਅਦ ਖਬਰ ਸਾਹਮਣੇ ਆਈ ਹੈ। ਤੇ ਦੂਜੇ ਪਾਸੇ shambhu ਬਾਰਡਰ ਤੇ ਕਿਸਾਨਾਂ ਵੱਲੋਂ ਅਗਲੇ ਆਗੂ ਨੂੰ ਮਰਨ ਵਰਤ ਤੇ ਬਿਠਾ ਦਿੱਤਾ ਗਿਆ ਹੈ, ਜਿਹੜੇ ਆਗੂ ਨੇ ਮਰਨ ਵਰਤ ਤੇ ਬੈਠਣ ਤੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਕਿ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਨਾ ਕੀਤਾ ਜਾਵੇ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਸਰਕਾਰ ਨਹੀਂ ਮੰਨ ਲੈਂਦੀ। ਤੇ ਇਸ ਮੌਕੇ ਲੱਖਾ ਸਿਧਾਣਾ ਨੇ ਵੀ ਲਾਪਾ ਕੀਤੀ। ਤੇ ਇਸ ਮੌਕੇ ਤੁਹਾਨੂੰ shambhu ਬਾਰਡਰ ਦਾ ਤੇ ਖਨੌਰੀ ਬਾਰਡਰ ਦੇ ਤਾਜ਼ਾ ਹਾਲਾਤ ਕੀ ਨੇ ਉਹ ਵੀ ਦਿਖਾਉਂਦੇ ਹਾਂ, ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਕਿ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿ ਅੱਜ ਮਰਨ ਵਰਤ ਤੇ ਬੈਠਣਾ ਸੀਗਾ ਕਿਸਾਨੀ ਮੰਗਾਂ ਨੂੰ ਲੈ ਕੇ, ਜੋ ਕਿ ਐਮਐਸਪੀ ਦੇ ਉੱਤੇ ਜਿਹੜਾ ਗਰੰਟੀ ਵਾਲਾ ਕਾਨੂੰਨ, ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਤੇ ਹੋਰ ਵੀ ਜਿਹੜੀਆਂ ਵੱਖ-ਵੱਖ ਤੇਰਾਂ ਚੌਦਾਂ ਮੰਗਾਂ ਸੀਗੀਆਂ, ਉਹਨਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸਾਡੇ ਕਿਸਾਨ shambhu ਖਨੌਰੀ ਦੇ ਉੱਤੇ ਮੋਰਚਾ ਲਾਈ ਬੈਠੇ ਆ। ਸਰਕਾਰ ਨੇ ਹਾਲ ਤੱਕ ਕੋਈ ਗੱਲ ਨਹੀਂ ਸੁਣੀ। ਪਿੱਛੇ ਝੜਪਾਂ ਹੋਈਆਂ, ਕਿਸਾਨਾਂ ਦੇ ਡਾਂਗਾਂ ਮਾਰੀਆਂ ਗਈਆਂ, ਅੱਥਰੂ ਗੈਸ ਦੇ ਗੋਲੇ ਮਾਰੇ ਗਏ, ਗੋਲੀਆਂ ਮਾਰੀਆਂ ਗਈਆਂ, ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਬੱਲੋ ਪਿੰਡ ਤੋਂ ਸ਼ਹੀਦ ਵੀ ਹੋਇਆ ਸੀ ਤੇ ਬਹੁਤ ਜਾਣੇ ਸਾਡੇ ਜ਼ਖਮੀ ਵੀ ਹੋਏ ਸੀ। ਸੋ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ, ਪਰ ਕੋਈ ਸੁਣਵਾਈ ਦੀ ਬਜਾਏ ਸਰਕਾਰ ਕੱਲ ਜਦੋਂ ਐਲਾਨ ਕੀਤਾ ਕਿ ਕੱਲ ਨੂੰ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਬੈਠਣਾ, ਤੇ ਰਾਤ ਜਬਰੀ ਉਹਨੂੰ ਢਾਈ ਤਿੰਨ ਵਜੇ ਪੁਲਿਸ ਦੁਆਰਾ ਚੱਕਿਆ ਗਿਆ। ਤੇ ਪੁਲਿਸ ਕਹਿ ਰਹੀ ਆ, ਮੈਂ ਹੁਣੀ ਇੱਕ ਪੁਲਿਸ ਅਫਸਰ ਦਾ ਬਿਆਨ ਸੁਣ ਰਿਹਾ ਸੀਗਾ, ਕਹਿੰਦੇ ਜੀ ਅਸੀਂ ਤਾਂ ਉਹਦੀ ਮੈਡੀਕਲ ਜਾਂਚ ਕਰਾਉਣੀ ਆ, ਉਹਦਾ ਚੈੱਕਅਪ ਕਰਾਉਣਾ ਜੀ, ਵੀ ਉਹ ਬਜ਼ੁਰਗ ਬੰਦਾ ਕਦੇ ਉਹਦਾ ਨੁਕਸਾਨ ਨਾ ਹੋ ਜੇ। ਮੈਂ ਪੁੱਛਣਾ ਚਾਹੁੰਦਾ ਪੰਜਾਬ ਪੁਲਿਸ ਨੂੰ, ਪੰਜਾਬ ਪੁਲਿਸ ਦੇ ਅਫਸਰਾਂ ਨੂੰ ਜਾਂ ਸਰਕਾਰ ਨੂੰ ਵੀ ਅੱਜ ਤੋਂ ਪੰਜ ਦਿਨ ਪਹਿਲਾਂ ਸ਼ੇਰਗੜ੍ਹ ਪਿੰਡ ਜ਼ਿਲ੍ਹੇ ਬਠਿੰਡੇ ਦੇ ਵਿੱਚ ਜਦੋਂ ਕਿਸਾਨ ਕੁੱਟੇ ਗਏ, ਬਾਪੂ ਕੁੱਟੇ ਗਏ ਸਾਡੇ ਉੱਥੇ ਅੱਸੀ ਅੱਸੀ ਸਾਲ ਦੇ, ਸੱਤਰ ਸੱਤਰ ਸਾਲ ਦੇ ਬਾਪੂਆਂ ਦੇ ਡਾਂਗਾਂ ਮਾਰੀਆਂ ਗਈਆਂ, ਅਥਰੂ ਗੈਸ ਦੇ ਗੋਲੇ ਮਾਰੇ ਗਏ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਉਦੋਂ ਭਾਈ ਸਾਹਿਬ ਤੁਹਾਨੂੰ ਖਿਆਲ ਨਹੀਂ ਆਇਆ ਵੀ ਇਹ ਬਜ਼ੁਰਗ ਨੇ। ਹੁਣ ਤੁਸੀਂ ਬਹਾਨਾ ਕੀ ਬਣਾ ਰਹੇ ਹੋ, ਡਰਾਮਾ ਕੀ ਖੇਡ ਰਹੇ ਹੋ ਕਿ ਜੀ ਅਸੀਂ ਤਾਂ ਤਾਂ ਚੱਕ ਕੇ ਲਿਆਂਦਾ, ਬਜ਼ੁਰਗ ਬੰਦਾ ਚੈੱਕ ਕਰਾਉਣਾ ਸੀ। ਗੱਲ ਦੇ ਕਿੱਧਰ ਨੂੰ ਘੁਮਾ ਰਹੇ ਨੇ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ ਵੀ ਇਹ ਤੁਹਾਡੇ ਆਗੂਆਂ ਨੂੰ, ਤੁਹਾਡੇ ਲੜਨ ਵਾਲੀਆਂ ਧਿਰਾਂ ਨੂੰ, ਇਹਨਾਂ ਨੇ ਤੁਹਾਡੇ ਆਗੂਆਂ ਨੂੰ ਫੜ ਕੇ ਕਿਸੇ ਨਾ ਕਿਸੇ ਮੁਕੱਦਮਿਆਂ 'ਚ ਜਾਂ ਤਾਂ ਇਹ ਜੇਲ੍ਹਾਂ 'ਚ ਬੰਦ ਕਰ ਦੇਣਗੇ ਜਾਂ ਡਿਟੇਨ ਕਰ ਲੈਣਗੇ, ਚੱਕ ਕੇ ਹਸਪਤਾਲਾਂ 'ਚ ਜਾ ਕੇ ਭਰਤੀ ਕਰਾ ਦੇਣਗੇ ਤੇ ਹੌਲੀ ਹੌਲੀ ਜਿਹੜੇ ਤੁਹਾਡੇ ਸੰਘਰਸ਼ ਨੇ, ਤੁਹਾਡੇ ਅੰਦੋਲਨ ਨੇ, ਉਹ ਖਦੇੜ ਦੇਣਗੇ ਤੇ ਲੋਕਾਂ ਨੂੰ ਘਰਾਂ 'ਚ ਹੀ ਦੱਬ ਦੇਣਗੇ। ਕਿਉਂਕਿ ਜਿਹੜੇ ਨਵੇਂ ਤੋਂ ਨਵੇਂ ਕਾਲੇ ਕਾਨੂੰਨ, ਬਿਜਲੀ ਵਾਲਾ ਕਾਨੂੰਨ ਹਲੇ ਸਿਰ ਤੇ ਖੜਾ ਤੁਹਾਡੇ, ਤਿੰਨ ਕਾਲੇ ਕਾਨੂੰਨ ਤੁਸੀਂ ਰੱਦ ਕਰਾ ਕੇ ਆਏ ਹੋ। ਝੋਨਾ ਤੁਹਾਡਾ ਐਤਕੀ ਰੁਲਿਆ, ਦੋ ਮਹੀਨੇ ਹੋ ਗਏ ਝੋਨੇ ਨੂੰ, ਹਾਲੇ ਵੀ ਮੰਡੀਆਂ 'ਚ ਪਿਆ। ਡੀਏਪੀ ਸੋਨੂੰ ਨਹੀਂ ਮਿਲਿਆ। ਝੋਨਾ ਦਾ ਗਾਂਹ ਵਾਲਾ ਛੱਡੋ ਵੀ ਉਹਦਾ ਕੀ ਬਣਨਾ, ਹਾਲੇ ਸਾਲ ਦੀ ਖੇਤੀ ਹੈ। ਜਿਹੜੀ ਕਣਕ ਤੁਸੀਂ ਬੀਜੀ ਬੈਠੇ ਆ, ਇਹਦੀ ਵੀ ਕੋਈ ਗਰੰਟੀ ਨਹੀਂ ਵੀ ਇਹ ਖਰੀਦਣਗੇ। ਸੋ ਇਹ ਦਿਨੋਂ ਦਿਨ ਤੁਹਾਨੂੰ ਘੇਰੇ ਪੈ ਰਹੇ ਨੇ, ਤੁਸੀਂ ਹਾਲੇ ਵੀ ਘਰਾਂ 'ਚ ਬੈਠੇ ਹੋ। ਹੁਣ ਤਾਂ ਯਾਰ ਜਮਾ ਤੁਹਾਡਾ ਪਾਣੀ ਤੁਹਾਡੇ ਜਮਾ ਗਲ ਤੱਕ ਆ ਗਿਆ, ਸਾਹ ਤੁਹਾਡੇ ਨੱਕ 'ਚ ਆ ਗਿਆ। ਹੁਣ ਤਾਂ ਚੂਹੇ ਨੂੰ ਜਮਾ ਡਬੋ ਤੇ ਅਗਲਿਆਂ ਨੇ, ਜਿਵੇਂ ਪਿੰਜਰੇ 'ਚ ਚੂਹਾ ਡਬੋਨੇ ਆ ਫੜ ਕੇ ਬਾਲਟੀ 'ਚ ਬੱਠਲ 'ਚ, ਹੁਣ ਤਾਂ ਐਂ ਡਬੋਤਾ ਸਾਨੂੰ। ਆਹ ਤਿੰਨ ਤਰੀਕ ਨੂੰ ਬੁੱਢੇ ਦਰਿਆ ਦੀਆਂ ਜ਼ਹਿਰਾਂ ਜਿਹੜੀਆਂ ਨੌ ਕਰੋੜ ਲੀਟਰ ਤੁਹਾਨੂੰ ਜ਼ਹਿਰ ਪਾ ਕੇ ਮਾਰਿਆ ਜਾ ਰਿਹਾ, ਉਹ ਜ਼ਹਿਰਾਂ ਬੰਦ ਕਰਨੀਆਂ ਨੇ ਤਾਜਪੁਰ ਰੋਡ ਦੇ ਉੱਤੋਂ ਲੁਧਿਆਣੇ ਜੇਲ੍ਹ ਦੇ ਕੋਲੇ ਜਿਹੜਾ ਤਾਜਪੁਰ ਰੋਡ ਆ ਤੇ ਫੋਕਲ ਪੁਆਇੰਟ ਵਾਲੇ ਦੋ ਅਹਿਮ ਜਿਹੜੇ ਵੱਡੇ ਪਲਾਂਟ ਆ, ਜਿੱਥੋਂ ਨੌ ਕਰੋੜ ਲੀਟਰ ਜ਼ਹਿਰ ਬੁੱਢੇ ਦਰਿਆ ਰਾਹੀਂ ਸਤਲੁਜ ਪਾ ਕੇ ਤੇ ਸਾਰਾ ਦੱਖਣੀ ਮਾਲਵਾ, ਰਾਜਸਥਾਨ ਤੱਕ, ਬੀਕਾਨੇਰ, ਗੰਗਾਨਗਰ ਤੱਕ ਦੇ ਲੋਕ ਮਾਰਤੇ ਕੈਂਸਰ ਨਾਲ, ਪੀਲੀਏ ਦੇ ਨਾਲ ਤੇ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ। ਤੁਸੀਂ ਦੱਸੋ ਪੰਜਾਬ ਦੇ ਲੋਕੋ ਵੀ ਸਾਡੇ ਕੋਲੇ ਕੋਈ ਰਾਹ ਹੈ ਲੜੇ ਤੋਂ ਬਿਨਾਂ, ਸੰਘਰਸ਼ ਕਰੇ ਤੋਂ ਬਿਨਾਂ, ਘਰਾਂ ਤੋਂ ਨਿਕਲੇ ਤੋਂ ਬਿਨਾਂ? ਸੋ ਮੇਰਾ ਵੀਰ, ਇੱਕ ਤਾਂ ਤੁਹਾਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਖਨੌਰੀ ਦੇ ਉੱਤੇ ਆਪਣੇ ਸਾਧਨ ਲੈ ਕੇ, ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ, ਨੌਜਵਾਨੋ ਤੁਹਾਨੂੰ ਖਾਸ ਅਪੀਲ ਆ ਵੀ ਸਾਡੇ ਬਾਪੂ ਸਾਡੀ ਖਾਤਰ ਲੜ ਰਹੇ ਆ, ਸਾਡੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਖਾਤਰ ਲੜ ਰਹੇ ਆ, ਸਾਡੀ ਧਰਤੀ ਖਾਤਰ, ਸਾਡੇ ਪਾਣੀਆਂ ਖਾਤਰ ਲੜ ਰਹੇ ਨੇ। ਸੋ ਮੇਰਾ ਵੀਰ ਬੇਨਤੀ ਆ ਵੱਡੀ ਗਿਣਤੀ ਦੇ ਵਿੱਚ ਤੁਸੀਂ ਖਨੌਰੀ ਤੇ ਪਹੁੰਚੋ, ਕਿਉਂਕਿ ਹੁਣੇ ਹੁਣੇ ਮੈਨੂੰ ਪਤਾ ਲੱਗਿਆ ਵੀ ਇੱਥੇ ਹੋਰ ਇੱਕ ਕਿਸਾਨ ਆਗੂ ਜਿਹੜਾ ਸਾਡਾ, ਉਹ ਅੱਜ ਮਰਨ ਵਰਤ ਦੇ ਉੱਤੇ ਡੱਲੇਵਾਲ ਤੋਂ ਸਾਹਿਬ ਡੱਲੇਵਾਲ ਸਾਹਿਬ ਤੋਂ ਬਾਅਦ ਬੈਠ ਰਿਹਾ। ਸੋ ਕਿੰਨਿਆਂ ਕੁ ਨੂੰ ਇਹ ਚੱਕਣਗੇ? ਜੇ ਸਾਡੀ ਗਿਣਤੀ ਘਟੂਗੀ, ਅਸੀਂ ਘਰਾਂ 'ਚ ਬੈਠਾਂਗੇ, ਫਿਰ ਇਹ ਚੱਕਣਗੇ ਵੀ, ਫਿਰ ਆਪਣੇ ਬਲ ਦਾ ਪ੍ਰਯੋਗ ਵੀ ਕਰਨਗੇ, ਧੱਕਾ ਵੀ ਕਰਨਗੇ, ਇਹ ਸਾਰਾ ਕੁਝ ਹੀ ਕਰਨਗੇ। ਇਹ ਲੋਕਾਂ ਵੱਲ ਦੇਖਦੇ ਆ ਵੀ ਲੋਕ ਉੱਠਦੇ ਆ ਕਿ ਨਹੀਂ ਉੱਠਦੇ। ਸੋ ਤੁਹਾਡਾ ਫਰਜ਼ ਆ ਬਾਈ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਖਨੌਰੀ ਪਹੁੰਚੋ। ਤੇ ਤਿੰਨ ਤਰੀਕ ਨੂੰ ਮੈਂ ਫੇਰ ਕਹਿਣਾ, ਤਿੰਨ ਤਰੀਕ ਨੂੰ ਹੁਣ ਜੇ ਤੁਸੀਂ ਨਾ ਨਿਕਲੇ, ਘੇਰਾ ਸਾਨੂੰ ਵੀ ਪਾਉਣਗੇ, ਅਸੀਂ ਵੀ ਤੁਰੇ ਫਿਰਦੇ ਹਾਂ, ਹੋ ਸਾਨੂੰ ਵੀ ਚੱਕਣ। ਪਰ ਜੇ ਤੁਸੀਂ ਤਿੰਨ ਤਰੀਕ ਨੂੰ ਨਾ ਨਿਕਲੇ, ਉਹ ਜ਼ਹਿਰਾਂ ਨਾ ਬੰਦ ਕੀਤੀਆਂ, ਤਾਂ ਤੁਹਾਨੂੰ ਲੋੜ ਹੀ ਨਹੀਂ ਪੈਣੀ ਡਾਂਗਾ ਮਾਰਨ ਦੀ, ਤੁਹਾਨੂੰ ਲੋੜ ਨਹੀਂ ਪੈਣੀ ਇੱਥੇ ਚਿੱਟੇ ਦੀ, ਲੋੜ ਨਹੀਂ ਪੈਣੀ ਕਿਸੇ ਹੋਰ ਤੰਤਰ ਨੂੰ ਵਰਤਣ ਦੀ, ਕੋਈ ਹੋਰ ਕਾਨੂੰਨ ਨੂੰ ਵਰਤਣ ਦੀ, ਕੋਈ ਕਾਲੇ ਕਾਨੂੰਨ ਲਿਆਉਣ ਦੀ। ਤੁਹਾਨੂੰ ਪਾਣੀਆਂ ਦੀਆਂ ਜ਼ਹਿਰਾਂ ਨਾਲ ਹੀ ਮਾਰ ਦੇਣਗੇ। ਪਾਣੀ ਤਾਂ ਆਪਾਂ ਪੀਣਾ ਹੀ ਆ, ਪਾਣੀ ਨਾ ਪੀਓਗੇ ਤਾਂ ਵੀ ਮਰੋਗੇ, ਜੇ ਜ਼ਹਿਰ ਵਾਲਾ ਪੀਓਗੇ ਤਾਂ ਤਾਂ ਵੀ ਮਰੋਗੇ। ਦੋਨੇ ਪਾਸੇ ਮੌਤ ਹੈ। ਸੋ ਜੇ ਮੌਤ ਹੀ ਦਿਖਦੀ ਤਾਂ ਫਿਰ ਲੜ ਕੇ ਹੀ ਮਰ ਲਓ ਯਾਰ, ਲੜ ਕੇ ਸੰਘਰਸ਼ ਕਰਕੇ ਜ਼ਹਿਰਾਂ ਬੰਦ ਕਰ ਲਓ ਯਾਰ। ਨਾ ਮਸਲਾ ਹਿੰਦੂ ਦਾ, ਨਾ ਸਿੱਖ ਦਾ, ਨਾ ਮੁਸਲਮਾਨ ਦਾ, ਨਾ ਈਸਾਈ ਦਾ, ਨਾ ਮਸਲਾ ਪੇਂਡੂ ਸ਼ਹਿਰੀ ਦਾ, ਨਾ ਮਸਲਾ ਅਮੀਰ ਗਰੀਬ ਦਾ। ਪਾਣੀ ਤਾਂ ਹਰ ਇੱਕ ਦੀ ਲੋੜ ਹੈ, ਹਰ ਇੱਕ ਦਾ ਜੀਵਨ ਪਾਣੀ ਆ, ਵਨਸਪਤੀ ਆ ਪਾਣੀ ਹੈ ਕਰਕੇ ਆ, ਸਾਰੀ ਧਰਤੀ ਪਾਣੀ ਕਰਕੇ ਆ, ਜੀਵ ਜੰਤੂ ਇਨਸਾਨ ਪਾਣੀ ਕਰਕੇ ਆ। ਸੋ ਪਾਣੀ ਤੁਹਾਡੇ ਜ਼ਹਿਰ ਬਣਾਤੇ। ਤਿੰਨ ਤਰੀਕ ਨੂੰ ਭਰਾਵੋ ਅਸੀਂ ਹਰ ਹਾਲ ਉਹ ਜ਼ਹਿਰਾਂ ਬੰਦ ਕਰਨੀਆਂ ਕਰਾਂਗੇ, ਤੁਹਾਡੇ ਸਹਿਯੋਗ ਨਾਲ, ਤੁਹਾਡੀ ਤਾਕਤ ਨਾਲ, ਤੁਹਾਡੀ ਸ਼ਕਤੀ ਨਾਲ। ਹੁਣ ਮੈਂ ਦੇਖਦਾ ਕਿ ਕਿੰਨੇ ਕੁ ਲੋਕ ਪੰਜਾਬ ਦੇ ਤਿੰਨ ਤਰੀਕ ਨੂੰ ਉੱਥੇ ਪਹੁੰਚਦੇ ਨੇ, ਕਿੰਨੇ ਕੁ ਲੋਕ ਇੱਥੇ ਖਨੌਰੀ ਵਾਲੇ ਪਾਸੇ ਸਾਡੇ ਆਪ ਮੁਹਾਰੇ ਲੋਕ। ਚਲੋ ਜਥੇਬੰਦੀਆਂ ਦਾ ਕਾਡਰ ਹੁੰਦਾ ਤਾਂ ਪਹੁੰਚ ਹੀ ਰਿਹਾ, ਮੈਂ ਦੇਖਦਾ ਟਰਾਲੀਆਂ ਲੰਘ ਰਹੀਆਂ ਸਾਡੇ ਕੋਲ ਦੀ, ਵੱਡੀ ਗਿਣਤੀ ਜਾ ਰਹੇ ਆ ਉਧਰ ਨੂੰ ਲੋਕ। ਪਰ ਆਪ ਮੁਹਾਰੇ ਜਿਹੜੇ ਸਾਡੀ ਨੌਜਵਾਨੀ ਹਮੇਸ਼ਾ ਸਾਡੇ ਬਾਪੂਆਂ ਦਾ ਅਸੀਂ ਸਹਿਯੋਗ ਦਿੱਤਾ, ਚਾਹੇ ਪਹਿਲਾਂ ਵੀਹ ਦੇ ਕਿਸਾਨੀ ਮੋਰਚੇ 'ਚ ਤੇ ਚਾਹੇ ਹੁਣ ਜਿਹੜਾ ਮੋਰਚਾ ਸ਼ੁਰੂ ਹੋਇਆ ਸੀ ਉਹਦੇ ਵਿੱਚ ਅਸੀਂ ਆਪਣਾ ਸਹਿਯੋਗ ਪਾਇਆ, ਆਪਣੇ ਬਾਪੂਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ। ਸੋ ਅੱਜ ਲੋੜ ਆ ਬਾਈ, ਕਿਉਂਕਿ ਜੇ ਕੋਈ ਵੀ ਸੰਘਰਸ਼ ਸਾਡਾ ਫੇਲ ਹੁੰਦਾ ਤਾਂ ਭੁੱਲ ਜਾਓ, ਕੋਈ ਵੀ ਸੰਘਰਸ਼ ਸਾਡਾ ਗਾਹਾਂ ਵਾਲੇ ਸਮੇਂ ਦੇ ਵਿੱਚ ਜਿੱਤਿਆ ਨਹੀਂ ਜਾਣਾ, ਸਫਲ ਨਹੀਂ ਹੋਣਾ। ਤੇ ਮੈਂ ਇੱਕ ਬੇਨਤੀ ਹੋਰ ਕਰਦਾ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ, ਜਿਵੇਂ ਬਠਿੰਡੇ ਸਾਡੇ ਕਿਸਾਨ ਯੂਨੀਅਨ ਵਾਲੇ ਬਾਪੂ ਕੁੱਟੇ ਉਗਰਾਹਾਂ ਵਾਲੇ, ਇਹ ਸਿੱਧੂਪੁਰ ਵਾਲੇ ਮੋਰਚਾ ਲਾਈ ਬੈਠੇ ਆ, ਪੰਧੇਰ ਵਰਗੇ ਬੈਠੇ ਨੇ, ਜਾਂ ਹੋਰ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਧਿਰਾਂ ਲੜ ਰਹੀਆਂ, ਤੁਹਾਨੂੰ ਬੇਨਤੀ ਆ ਜਿਵੇਂ ਆਪਾਂ ਦਿੱਲੀ ਇਕੱਠੇ ਹੋਏ ਸੀਗੇ, ਇਸ ਤਰ੍ਹਾਂ ਬਾਈ ਸਾਰੇ ਇਕੱਠੇ ਹੋ ਕੇ ਮੋਰਚਾ ਆਪਾਂ ਸਫਲ ਕਰੀਏ। ਜੇ ਕੋਈ ਵੀ ਮੋਰਚਾ, ਮੈਂ ਪਹਿਲੇ ਕਿਹਾ, ਇੱਕ ਵੀ ਮੋਰਚਾ ਤੁਹਾਡਾ ਅਸਫਲ ਹੋ ਗਿਆ, ਫੇਲ ਹੋ ਗਿਆ, ਸਰਕਾਰ ਨੇ ਤੁਹਾਨੂੰ ਖਦੇੜਤਾ, ਨਖੇੜਤਾ, ਤਾਂ ਆਉਣ ਵਾਲੇ ਸਮੇਂ 'ਚ ਭੁੱਲ ਜਾਓ ਵੀ ਤੁਸੀਂ ਕੋਈ ਵੀ ਆਪਣਾ ਹੱਲ ਮਸਲੇ ਦਾ, ਆਪਣੇ ਹੱਕ ਦੀ ਗੱਲ, ਆਪਣੀਆਂ ਮੰਗਾਂ ਦੀ ਗੱਲ ਤੁਸੀਂ ਕਿਸੇ ਤਰੀਕੇ ਨਾਲ ਮਨਵਾ ਲਓਗੇ, ਤੁਹਾਡੇ ਸਾਰੇ ਮੋਰਚੇ ਮੁੜ ਕੇ ਫੇਲ ਕਰਨਗੇ। ਸੋ ਆਓ ਮੇਰਾ ਵੀਰ, ਵੱਧ ਤੋਂ ਵੱਧ ਸੰਗਤ ਗਿਣਤੀ ਦੇ ਵਿੱਚ, ਨੌਜਵਾਨਾਂ ਦੀ ਖਾਸ ਤੌਰ ਤੇ ਮੈਂ ਕਹਿਣਾ ਅਪੀਲ ਹੈ ਨੌਜਵਾਨਾਂ ਤੁਹਾਨੂੰ, ਖਨੌਰੀ ਪਹੁੰਚੋ ਤੇ ਤਿੰਨ ਤਰੀਕ ਨੂੰ ਲੁਧਿਆਣੇ ਪਹੁੰਚੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਬਾਰਡਰ ਤੇ ਹੈ ਜਿੱਥੇ ਮੰਚ ਪਹਿਲਾਂ।
ਮਾੜਾ ਸਾਈਡ ਤੇ ਕਰ ਲੈਣਾ ਯਾਰ, ਮਾੜਾ ਯਾਰ। ਐ ਜੋਟੀ ਬਣਾ ਲਾ, ਜੋਟੀ ਬਣਾ ਲੈਣਾ। ਬੱਗੂ ਸਾਹਿਬ, ਮਾੜਾ ਚੌੜਾ ਘੇਰਾ ਕਰਿਓ ਬਾਪੂ ਜੀ।
ਬਾਈ ਵੱਧ ਤੋਂ ਵੱਧ ਵੀਰ ਭਰਾਵੋ ਕਿਸਾਨ ਅੰਦੋਲਨ ਖਨੌਰੀ ਪਹੁੰਚੋ।
ਚਲੋ ਚਲੋ ਚੱਲਦੇ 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 ਰਹੋ, ਚੱਲਦੇ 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 ਜੀ।
ਤੋਂ ਬਾਅਦ ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ ਦਾ ਜਿਹੜਾ ਤੁਹਾਡਾ ਉਹ ਬੈਠਣਾ, ਫੌਜ ਦੇ ਵਿੱਚ ਵੀ ਕੰਮ ਕੀਤਾ, ਤੁਸੀਂ ਕਿਹਾ ਕਿ ਜੇਕਰ ਆਪਣੇ ਕਿਸਾਨਾਂ ਦੇ ਲਈ ਸ਼ਹੀਦ ਹੋ ਜਾਵਾਂਗੇ, ਮੈਨੂੰ ਮਾਣ ਹੋਊ।
ਸਰਜੀਤ ਹਰਦੋ ਝੰਡੇ ਮਰਨ ਵਰਤ, ਸਰਜੀਤ ਹਰਦੋ ਝੰਡੇ ਮਰਨ ਵਰਤ ਤੇ ਬੈਠਣ ਜਾ ਰਹੇ ਨੇ ਜੀ। ਡੱਲੇਵਾਲ ਸਾਹਿਬ ਦਾ ਮਰਨ ਵਰਤ ਜਾਰੀ ਹੈ ਜੀ, ਤੇ ਉਸ ਤੋਂ ਬਾਅਦ ਹੁਣ ਸਰਜੀਤ ਸਿੰਘ ਹਰਦੋ ਝੰਡੇ ਮਰਨ ਵਰਤ ਤੇ ਬੈਠਣ ਜਾ ਰਹੇ ਨੇ। ਹੋ ਜੀ, ਹੋ ਜੀ, ਮਾੜਾ ਪਿੱਛੇ ਪਿੱਛੇ ਪਿੱਛੇ।
ਨਹੀਂ ਹੋ ਜਾਂਦੀਆਂ। ਇਹ ਤਸਵੀਰਾਂ ਨੇ ਜੀ, ਇੱਥੋਂ ਰੋਸ ਮਾਰਚ ਜਿਹੜਾ ਹੈਗਾ ਅੱਗੇ ਜਾ ਰਿਹਾ ਹੈ, ਇੱਥੋਂ ਅੱਗੇ ਵਧ ਰਹੇ ਨੇ ਕਿਸਾਨ ਔਰ ਸਤਨਾਮ ਸਿੰਘ ਬੇਰੂ ਨੇ ਸਤਨਾਮ ਸਿੰਘ ਬੇਰੂ ਹੋਣੀ ਨੇ, ਉਹਨਾਂ ਨਾਲ ਗੱਲ ਕਰ ਰਹੇ ਹਾਂ।
ਅੰਗੂ ਸਾਹਿਬ ਤੋਰੀ ਆਓ।
ਬੇਰੂ ਸਾਹਿਬ,
ਭਾਈ ਤੁਰੇ ਚੱਲੋ ਬਾਪੂ ਜੀ, ਬਾਪੂ ਜੀ ਆਜੋ ਹੁਣ ਤੁਸੀਂ ਇੱਧਰ।
ਅੱਗੇ ਵਧ ਰਹੇ ਨੇ ਕਿਸਾਨ। ਦੇਖੋ ਕਿ ਵੱਡੀ ਗਿਣਤੀ ਵਿੱਚ ਕਿਸਾਨਾਂ ਦਾ ਜਥਾ ਜਿਹੜਾ ਹੈਗਾ ਇਹ ਮੰਚ ਵੱਲ ਚੱਲ ਪਿਆ।
ਅੱਗੇ ਵਧ ਰਹੇ ਨੇ ਤਾਂ ਕਿ ਜਿਸ ਮੰਚ ਤੇ
ਸੁਖਜੀਤ ਹਰਦੋ ਝੰਡੇ ਹੈ, ਸੁਖਜੀਤ ਸਿੰਘ ਹਰਦੋ ਝੰਡੇ। ਓਏ ਕੁਲਵਿੰਦਰਾ, ਕੁਲਵਿੰਦਰਾ, ਫੜੀ ਇੱਕ ਹੱਥ ਚ ਲਾਈ ਮੈਂ ਗਾ ਇੱਧਰ ਦੂਰੋਂ ਲੰਬੀ ਬਣਾ ਦੇ ਖੜ ਕੇ, ਉੱਤੇ ਖੜ ਕੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬਾਈ ਦੇਖਣਾ ਤੁਸੀਂ ਕਿਹੜਾ ਹੈਗਾ ਨਹੀਂ ਆ, ਮੈਂ ਤੇ ਕੌਣ
ਸਤਨਾਮ।
ਆ ਜਾਉਣਾ ਤਾਂ
ਠੀਕ ਹੈ। ਸਤਨਾਮ, ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਹੁਣ ਮੈਂ ਇੱਥੋਂ ਬੇਨਤੀ ਕਰਾਂਗਾ, ਕੱਲ ਰਾਤ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਜਿਸ ਤੰਬੂ ਵਿੱਚੋਂ ਇਸ ਸਰਕਾਰ ਨੇ ਫੜ ਕੇ ਲੈ ਗਏ ਸੀ, ਅਸੀਂ ਉੱਥੇ ਹੀ ਨਾਰੇ ਲਾਵਾਂਗੇ ਤੇ ਸਾਰੇ ਹੀ ਮੇਰੇ ਸੱਜਣ ਵੀਰ ਉਸ ਨਾਰੇ ਦਾ ਜਵਾਬ ਦੇਣਗੇ। ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਡੱਲੇਵਾਲ ਸਾਹਿਬ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਦੋਨਾਂ ਫੋਰਮਾਂ ਦਾ ਏਕਤਾ ਜਿੰਦਾਬਾਦ। ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੁਖਜੀਤ ਸਿੰਘ ਜੀ ਹਰਗੋ ਝੰਡੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੁਖਜੀਤ ਸਿੰਘ ਜੀ ਹਰਗੋ ਝੰਡੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਨੂੰ ਬਾਈ ਇੱਕ ਗੱਲ ਦੱਸੋ, ਕੀ ਅਸੀਂ ਆਪਣੇ ਹੱਕਾਂ ਲਈ ਨਹੀਂ ਲੜ ਸਕਦੇ? ਕੀ ਅਸੀਂ ਧਰਨਾ ਤੇ ਜਾ ਕੇ ਸਰਕਾਰ ਦੀਆਂ ਗਲਤ ਨੀਤੀਆਂ ਦਾ ਵਿਰੋਧ ਨਹੀਂ ਕਰ ਸਕਦੇ? ਸਾਡੀ ਲੜਾਈ ਪੁਲਿਸ ਨਾਲ ਨਹੀਂ ਹੈਗੀ, ਸਾਡੀ ਲੜਾਈ ਹੈ ਲੀਡਰਾਂ ਨਾਲ, ਇਹ ਸਰਕਾਰਾਂ ਨਾਲ, ਜਿਹੜੀਆਂ ਗਲਤ ਨੀਤੀਆਂ ਬਣਾਉਂਦੇ ਨੇ ਤੇ ਲੋਕਾਂ ਦੇ ਮਸਲੇ ਹੱਲ ਨਹੀਂ ਕਰਦੀਆਂ। ਝੂਠੇ ਪਰਚੇ ਪਾ ਕੇ ਜਾਂ ਤੁਸੀਂ ਜੇਲ੍ਹਾਂ ਛੱਡ ਦਿੰਦੇ ਨੇ ਤੇ ਜਾਂ ਫਿਰ ਐਵੇਂ ਆ ਕੇ ਘਰ ਘੇਰ ਲੈਂਦੇ ਨੇ। ਹੁਣ ਤੁਸੀਂ ਦੇਖ ਲਓ, ਸਾਡੇ ਆਗੂ ਡੱਲੇਵਾਲ ਸਾਹਿਬ, ਉਹਨਾਂ ਨੂੰ ਬਿਨਾਂ ਗੱਲ ਤੋਂ ਚੱਕਿਆ ਗਿਆ। ਜੇ ਅਸੀਂ ਸ਼ਾਂਤਮਈ ਵਿਰੋਧ ਕਰਨਾ ਚਾਹੁੰਦੇ ਤਾਂ ਨਹੀਂ ਸਾਨੂੰ ਕਰਨ ਦਿੰਦੇ, ਮਰਨਾ ਚਾਹੁੰਦੇ ਸੀ ਸਾਨੂੰ ਤਾਂ ਨਹੀਂ ਮਰਨ ਦਿੰਦੇ ਤੁਸੀਂ। ਇਸ ਕਰਕੇ ਇੰਨਾ ਧੱਕਾ ਜਿਹੜਾ ਹੋ ਰਿਹਾ, ਇਹ ਤੁਸੀਂ ਚਾਹੁੰਦੇ ਹੋ ਕਿ ਵੀ ਸਾਡਾ ਪੰਜਾਬ ਨੂੰ ਐਵੇਂ ਜਿੱਕਰੂ ਸੈਂਟਰ ਆ ਕੇ ਲੁੱਟੇ, ਸੈਂਟਰ ਆ ਕੇ ਧੱਕੇ ਕਰੇ? ਇਸ ਕਰਕੇ ਇਹ ਜਿਹੜਾ ਬਹੁਤ ਗਲਤ ਹੈ, ਇਦੋਂ ਗਲਤ ਸਰਕਾਰ ਕੋਈ ਹੋ ਨਹੀਂ ਸਕਦੀ। ਸਾਨੂੰ ਲੋੜ ਆ ਲੋਕਾਂ ਨੂੰ।